ਭੱਬਾ ਭੇਦੈ ਭੇਦ ਮਿਲਾਵਾ।
ਭੱਬਾ ਭੇਦੈ ਭੇਦ, ਜਿਹੜਾ ਇਹਨੂੰ ਭਰਮ ਹੈ ਇਹਦੇ ਕਰਕੇ ਭੇਦ ਹੈ। ਅਸਲ 'ਚ ਭਰਮ ਹੀ ਭੇਦ ਹੈ। ਜਿਹੜੀ ਪਾਰਟੀਸ਼ਨ ਕਰਦੇ ਨਾ ਆਪਾਂ, ਪਾਰਟੀਸ਼ਨ ਕਰਤੀ ਨਾ, ਵਿਚਾਲੇ ਪਰਦਾ ਲਾਤਾ, ਉਹਨੇ ਇੱਕ ਦੇ ਦੋ ਕਰਤੇ, ਭੇਦ ਹੋ ਗਿਆ ਨਾ ਦੋਹਾਂ ਦੇ ਵਿੱਚ, ਫਰਕ ਪੈ ਗਿਆ। ਭੇਦ ਦਾ ਮਤਲਬ ਫਰਕ ਹੁੰਦਾ। ਫਰਕ ਕੀ ਪਾਉਂਦਾ? ਅਸਲ 'ਚ ਭੇਦ ਦਾ ਮਤਲਬ ਫਰਕ ਹੈ। ਫਰਕ ਕਾਹਦਾ? ਭਰਮ ਦਾ ਫਰਕ ਹੈ। ਜਿਹੜਾ ਦੂਏ ਨੂੰ ਦੂਆ ਆਪਣੀ ਗੱਲ ਨਹੀਂ ਦੱਸਦਾ, ਦੂਆ ਆਪਣੀ ਨਹੀਂ ਦੱਸਦਾ, ਭੇਦ ਦਾ ਦੋਹਾਂ ਦੇ ਵਿੱਚ ਫਰਕ ਹੈ। ਫਰਕ ਉੱਥੇ ਹੀ ਪੈਣਾ, ਜਿੱਥੇ ਕੋਈ ਪਰਦਾ ਰੱਖਿਆ ਹੈ ਫਰਕ ਉੱਥੇ ਹੀ ਹੈ ਨਾ। ਬੱਚਿਓ ਪਰਦਾ ਚੱਕ ਦੇਵੇ ਨਾ, ਬਹੁਤ ਕੁਝ ਸਾਡਾ ਲੁਕੋਇਆ ਹੋਇਆ, ਬਹੁਤ ਕੁਝ ਲੁਕੋ ਕੇ ਵੀ ਸਾਡਾ ਪਾਪ ਦਾ ਕਿਸੇ ਨੂੰ ਪਤਾ ਨਹੀਂ, ਇਹ ਸਮਝਦੇ ਹਾਂ ਅਸੀਂ। ਸਾਡੀਆਂ ਕਮਜ਼ੋਰੀਆਂ ਦਾ ਕਿਸੇ ਨੂੰ ਪਤਾ ਨਹੀਂ, ਪਰ ਉਹ ਜਾਣਦਾ ਹੈ, ਉਹਨੂੰ ਪਤਾ ਹੈ ਕਿਸੇ, ਤੇ ਉਹ ਪਤੇ ਨੂੰ ਜਿੱਦਣ ਇਹ ਸਮਝ ਆ ਜਾਂਦੀ ਹੈ, ਪਤਾ ਹੈ, ਫਿਰ ਉਹਦੇ ਮੂਹਰੇ ਐਡਮਿਟ ਕਰ ਲੈਣੀ ਠੀਕ ਹੈ। ਈਸਾਈ ਔਰ ਇਸਲਾਮ ਤੇ ਕਹਿੰਦਾ ਵੀ ਜਦੋਂ ਤੁਹਾਡੇ ਕੋਈ ਵੀ ਭੇਦ ਤੁਹਾਡਾ ਰੱਖਿਆ ਹੋਇਆ ਹੈ, ਜਿਹਦੇ ਪ੍ਰਤੀ ਤੁਹਾਡੇ ਅੰਦਰ ਕੋਈ ਪਾਪ ਸੀ ਜਾਂ ਕੋਈ ਗੁਨਾਹ ਕੀਤਾ ਹੈ, ਉਹ ਤੁਸੀਂ ਉਹਨੂੰ ਬੁਲਾ ਕੇ ਉਹਦੇ ਸਾਹਮਣੇ ਮੰਨ ਲਓ, ਐਡਮਿਟ ਕਰ ਲਓ, ਉਹ ਮਾਫ ਹੋ ਜਾਂਦਾ।
ਵਾਹ ਸਹੀ।
ਪਰ ਉਹ ਏਦਾਂ ਹੀ ਕਰਦੇ ਨੇ, ਕਹਿੰਦੇ ਤੇਰੀ ਆਤਮਾ ਨੂੰ ਸ਼ਾਂਤੀ ਤਾਂ ਆਊਗੀ, ਤੂੰ ਉਹ ਮੰਨ ਲੈ ਵੀ ਆਹ ਭਈ ਮੈਂ ਤੇਰਾ ਗਲਤ ਸੋਚਦਾ ਰਿਹਾ, ਤੂੰ ਮੈਨੂੰ ਮਾਫ ਕਰ ਦੇ। ਇਹ ਮੰਨਣਾ ਬੜਾ ਔਖਾ, ਬਹੁਤ ਔਖਾ ਹੈ ਮੰਨਣਾ, ਕਹਿ ਦੇਣਾ ਸੌਖਾ। ਜਿੰਨਾ ਚਿਰ ਭੇਦ ਚੱਕ ਨਹੀਂ ਦਿੰਦਾ ਨਾ ਪਰਦਾ ਸੱਚ ਨਾਲੋਂ ਜਿਹੜਾ ਰੱਖਿਆ ਹੋਇਆ, ਓਨਾ ਚਿਰ ਮਿਲਾਵਾ ਨਹੀਂ ਹੁੰਦਾ। ਭੇਦ ਨੂੰ ਚਾਕ ਕਰ ਦੇਵੇ, ਪਰਦਾ ਚਾਕ ਕਰ ਦੇਵੇ, ਫੜ ਦੇਵੇ। ਭਰਮ ਦਾ ਪਰਦਾ ਜਿਹੜਾ ਹੈ, ਮੈਂ ਤੇਰੀ ਮਤ ਥੋੜੀ ਹੈ, ਨਹੀਂ ਮੰਨਦਾ ਕੋਈ ਵੀ। ਜਦੋਂ ਮੇਰੀ ਮਤ ਥੋੜੀ, ਰਾਮ ਕਹਿੰਦਾ ਪਰਦਾ ਚੱਕਤਾ। ਜਦੋਂ ਕਹਿੰਦਾ ਮੈਂ ਹਮ ਨਿਰਗੁਣ ਆਰੇ ਕੋ ਗੁਣ ਨਹੀਂ, ਪਰਦਾ ਚੱਕਤਾ। ਜਦੋਂ ਕਹਿੰਦਾ ਮੇਰਾ ਮੁਝ ਮੇ ਕਛ ਨਹੀਂ, ਜੋ ਕੁਛ ਹੈ ਸੋ ਤੇਰਾ, ਪਰਦਾ ਚੱਕਤਾ। ਹਮ ਗਰੀਬ ਮਸਕੀਨ ਸਭ ਤੇਰੇ, ਹਰ ਰਾਖ ਰਾਖ ਵਡ ਵੱਡਾ, ਪਰਦਾ ਚੱਕਤਾ। ਇਹ ਪਰਦੇ ਚੱਕੇ ਨੇ ਇੱਥੇ। ਜਿੰਨਾ ਚਿਰ ਇਹ ਨਹੀਂ ਮੰਨਦਾ ਓਨਾ ਚਿਰ ਗੱਲ ਨਹੀਂ ਬਣਦੀ।
ਭਰਮ ਕੇ ਪੜਦੇ ਸਤਿਗੁਰ ਖੋਲੇ।
ਤਾਂ ਸਤਿਗੁਰ ਤਾਂ ਦੱਸਦਾ ਹੀ ਹੈ, ਖੋਲੇ ਤਾਂ ਆਪ।
ਜੱਟ ਬਾਬ ਖੋਲਣ।
ਬਾਣੀ ਦਾ ਅਸੀਂ ਪੜ੍ਹਦੇ ਖੋਲੇ ਨੇ।
ਸਤਿਗੁਰ ਤਾਂ ਖੋਲਦਾ, ਪਰ ਇਹ ਮੰਨਦਾ ਨਹੀਂ ਨਾ। ਸਤਿਗੁਰ ਤਾਂ ਖੋਲਦਾ, ਸਤਿਗੁਰ ਦੇ ਖੋਲੇ ਉਹਨਾਂ ਨੇ ਜਿਹਨੇ ਸਤਿਗੁਰ ਦੀ ਗੱਲ ਮੰਨ ਲਈ। ਫਿਰ ਉਹ ਕਹਿੰਦੇ ਮੈਂ ਨਹੀਂ ਖੋਲੇ, ਸਤਿਗੁਰ ਨੇ ਖੋਲੇ ਨੇ, ਮੈਂ ਖੋਲੇ ਨੇ, ਫਿਰ ਓੰਕਾਰ ਆਉਂਦਾ।
ਮੈਂ ਫਿਰ
ਮਨ ਮੇਰੇ ਗੁਰ ਕੇ ਭਾਣੇ ਚੱਲ।
ਹਾਂ,
ਅੰਬੋ ਭਾਨ ਭਰੋਸੋ ਆਵਾ,
ਫੇਰ ਭਰੋਸਾ ਆਉਂਦਾ, ਭਾਨ ਭਰੋਸੋ ਆਵਾ।
ਆ ਖੋਲੇ ਆਪੇ ਨੇ।
ਫੇਰ ਪਤਾ ਲੱਗਦਾ ਸੂਰਜ ਕੀ ਹੈ। ਪਹਿਲਾਂ ਤਾਂ ਇਹ ਸੂਰਜ ਨੂੰ ਸੂਰਜ ਸਮਝਦਾ, ਪਹਿਲਾਂ ਤਾਂ ਬਾਹਰਲੇ ਸੂਰਜ ਨੂੰ ਭਾਨ ਸਮਝਦਾ। ਸੂਰਜ ਤਾਂ ਅੰਦਰਲੇ ਸੂਰਜ ਤੇ ਸੂਰਜ Guru ਨੂੰ ਕਹਿੰਦੇ ਨੇ। Guru ਸੂਰਜ ਦਾ ਪ੍ਰਤੀਕ ਹੈ। ਜਦ ਸੂਰਜ ਚੜ੍ਹਦਾ ਹਨੇਰਾ ਨਹੀਂ ਰਹਿੰਦਾ। ਇਵੇਂ ਜਦੋਂ ਸ਼ਬਦ Guru ਪ੍ਰਗਟ ਹੁੰਦਾ ਨਾ, ਹਨੇਰਾ ਨਹੀਂ ਰਹਿੰਦਾ। ਫਿਰ ਭਰੋਸਾ ਹੁੰਦਾ ਹੈ ਵੀ ਸ਼ਬਦ Guru ਹੁੰਦਾ ਹੈ। ਕਿਹੜਾ ਸ਼ਬਦ Guru ਹੈ? ਸ਼ਬਦ Guru ਪਰਦੇ ਦੇ ਪਰਲੇ ਪਾਸੇ ਹੀ ਹੈ। ਹੈਗਾ ਹੁਣ ਵੀ ਬੋਲਦਾ ਹੁਣ ਵੀ ਹੈ, ਪਰ ਪਰਦਾ ਵਿਚਾਲੇ। ਫਿਰ ਪਰਦਾ ਚੱਕਿਆ ਜਾਂਦਾ, ਪਰਦਾ ਚੱਕਿਆ ਜਾਂਦਾ, ਤਿੰਨ ਲੋਕ ਦੀ ਸੋਝੀ ਫੇਰ ਆਉਂਦੀ ਹੈ। ਫੇਰ ਪਤਾ ਲੱਗਦਾ ਅਸਲ ਦੇ ਵਿੱਚ ਤਾਂ ਫੇਰ ਪਤਾ ਲੱਗਦਾ ਵੀ ਸਭ ਕੁਝ ਭਾਣੇ ਦੇ ਵਿੱਚ ਹੈ। ਪਹਿਲਾਂ ਮੰਨਣਾ ਵੀ ਭਾਣੇ ਦੇ ਵਿੱਚ ਹੈ। ਫਿਰ ਇਹ ਜਿਹੜੀ ਗੱਲ ਸਾਰੀ ਕਹੀ ਹੋਈ ਹੈ, ਫਿਰ ਇਹ ਤੇ ਭਰੋਸਾ ਆ ਜਾਂਦਾ ਵੀ ਹਾਂ ਜੋ ਕਿਹਾ ਸੀ ਜੈਸਾ ਸਤਿਗੁਰ ਸੁਣੀਦਾ, ਉਹ ਪਰਦਾ ਚੱਕਿਆ ਗਿਆ ਤਾਂ ਹੀ ਦੇਖਿਆ।
ਪੈਸੋ ਹੀ ਮੈਂ ਢੀਠ।
ਢੀਠ ਕਦ ਢੀਠ ਹੁਣ ਢੀਠ, ਪਰਦਾ ਚੱਕੇ ਤੇ ਹੀ ਪਤਾ ਲੱਗੂ। ਖੜਕਾ ਬਿੜਕ ਸੁਣਦੀ ਤੇ ਪਰਲੇ ਪਾਸੇ ਵੀ ਕੁਝ ਸੀਨ ਬਦਲਦਾ, ਹੁਣ ਕੁਝ ਖੜਕਾ ਜਾਂ ਤਾਂ ਹੁੰਦਾ ਅੰਦਰ। ਖੁਰਾਸਾਨ ਜਦ ਕਰਿਆ ਖਸਮਾਨਾ, ਉਹ ਬਿੜਕੇ ਸੀਗੀ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਲਈ ਕਰਤਾ ਜਮ ਕਰ ਮੁਗਲ ਚੜਾਇਆ, ਮੂੰਹ ਗਲ ਚੜਾਇਆ ਮੇਰੇ ਗਲ। ਉਹ ਪਰਦੇ ਦੇ ਪਿੱਛੇ ਬੋਲਦਾ ਲੋਕਾਂ ਵਾਸਤੇ, ਮੈਂ ਮੂਹਰੇ ਬੋਲਦਾ ਸਟੇਜ ਤੇ। ਸਟੇਜ ਤੇ ਮੈਨੂੰ ਕਢਾਇਆ, ਉਹ ਪਰਦੇ ਦੇ ਪਿੱਛੇ ਬੋਲਦਾ, ਪਰ ਮੇਰੇ ਯਾਰ ਉਹਦੇ ਵਿਚਾਲੇ ਪੜਦਾ ਨਹੀਂ ਹੈ। ਪਬਲਿਕ ਦੇ ਯਾਰ ਉਹਦੇ ਵਿਚਾਲੇ ਪੜਦਾ। ਪਬਲਿਕ ਨੂੰ ਮੈਂ ਦੀਂਹਦਾ, ਮੇਰੇ ਅੰਦਰ ਉਹ ਨਹੀਂ ਦੀਂਹਦਾ।
ਬਿਲਕੁਲ।
ਪਬਲਿਕ ਨੂੰ ਮੈਂ ਦਾ ਦੀਂਹਦਾ, ਮੇਰੇ ਅੰਦਰ ਵਾਲਾ ਨਹੀਂ ਦੀਂਹਦਾ। ਪਬਲਿਕ ਭਾਵੇਂ ਮੈਂ ਬੋਲਦਾ, ਪਰ ਮੈਂ ਬੁਲਾਇਆ ਬੋਲਦਾ।
ਕਠਪੁਤਲੀ ਹੈ ਨਹੀਂ।
ਪਬਲਿਕ ਨਹੀਂ ਇਹ ਗੱਲ ਬੋਲਦੀ। ਪਬਲਿਕ ਕਹਿੰਦੇ Nanak ਬੋਲਦਾ, ਇਹਦਾ ਮੂੰਹ ਬੰਦ ਕਰੋ। ਪਬਲਿਕ ਕਹਿੰਦੀ ਹੈ ਇਹ ਅਰਜਨ Guru ਬੋਲਦਾ, ਇਹਨੂੰ ਤੱਤੀ ਤਵੀ ਤੇ ਬਿਠਾ ਲਓ।
ਫਿਰ ਦੇਖਦੇ ਬੋਲਦਾ, ਉਹ ਤਾਂ ਬੁਲਾਇਆ ਬੋਲਦਾ। ਤਾਂ ਹੀ ਕਬੀਰ ਕਹਿੰਦੇ ਨੇ ਪੂਰੀ ਪਰੀ ਬੁਲਾਏ। ਬੁਲਾਏ ਬੁਲਾਉਣ ਵਾਲੀ ਨੂੰ ਕਹਿੰਦੇ ਨੇ, ਧੁਰ ਕੀ ਬਾਣੀ ਬੁਲਾਏ ਹੈ। ਪੂਰੀ ਪੂਰੀ ਵੀ ਹੈ, ਪੂਰੀ ਪਰੀ ਬੁਲਾਏ। ਬਲਾ ਦੀ ਗੱਲ ਭਾਈ, ਬਲਾ ਦਾ ਭੈੜੀ ਚੀਜ਼ ਨੂੰ ਕਹਿੰਦੇ ਨੇ, ਆਪਾਂ ਕਹਿੰਦੇ ਬਲਾ ਗਲ ਪੈ ਗਈ। ਕਹਿੰਦਾ ਪੂਰੀ ਪਰੀ ਬੁਲਾਏ। ਬਲਾਵਲ ਰਾਗ ਵੀ ਐਸੇ ਨੂੰ ਹੈ। ਹਾਂ, ਬਲਾਵਲ ਤਾਂ ਹੈ ਜਾਂ ਬੁਲਾਉਂਦਾ ਆਪ। ਕਰਨਾਦ ਬਲਾਵਲ ਰਾਗ, ਬਲਾਵਲ ਰਾਗ ਤਾਂ ਰੱਖਿਆ, ਬੁਲਾਉਂਦਾ ਉਹ, ਕਹਿੰਦੇ ਬੋਲ। ਕਰਨਾਦ ਬਲਾਵਲ ਰਾਗ। ਇਹ ਰਾਗਾਂ ਦੇ ਪਿੱਛੇ ਵੀ ਬਹੁਤ ਕੁਝ ਹੈ। ਕਿਉਂ ਬਲਾਵਲ ਰਾਗ ਹੈ, ਕਦ ਬਲਾਵਲ ਰਾਗ ਹੈ? ਬਲਾਵਲ ਰਾਗ ਜ਼ਿਆਦਾ ਹੈ ਜਾਂ ਅੰਦਰ ਸ਼ਬਦ ਪ੍ਰਗਟ ਹੁੰਦਾ? ਉਹ ਤੋਂ ਪਹਿਲਾਂ ਨਹੀਂ ਬਲਾਵਲ ਰਾਗ, ਉਹ ਤੋਂ ਪਹਿਲੇ ਸ਼ੁਰੂ ਚ ਕਹਿ ਕੇ ਚੱਲੇ ਨੇ ਬਲਾਵਲ ਨੂੰ। ਬਲਾਵਲ ਹੁੰਦਾ ਕੀ ਹੈ?
ਜੋ ਬਾਹਰ ਸੋ ਭੀਤਰ ਜਾਣਿਆ।
ਜੋ ਬਾਹਰ ਸੋ ਭੀਤਰ ਜਾਣਿਆ। ਜਿਹੜਾ ਬੋਲਦਾ ਸੀ ਨਾ ਆਹ ਪਹਿਲਾਂ, ਜਿਹੜੀ ਜੋਤ ਸੀ ਮਨ, ਮਨ ਪਹਿਲਾਂ ਖੋਜਿਆ ਨਾ, ਪਹਿਲਾਂ ਮਨੇ ਖੋਜ ਹੁਣ ਇਸ ਮਨ ਕੋ ਕੋਈ ਖੋਜੋ ਭਾਈ।
ਖੋਜੋ ਭਾਈ।
ਇਹ ਤਨ ਵਿੱਚੋਂ ਮਨ ਖੋਜਣਾ, ਤਨ ਵਿੱਚੋਂ ਤਾਂ ਮਨ ਖੋਜਿਆ ਪਹਿਲਾਂ, ਮਨ ਦੇ ਅੰਦਰੋਂ ਉਹ ਖੋਜਿਆ। ਜਲ ਵਿੱਚੋਂ ਮੱਛੀ ਫੜੀ ਹੈ, ਸਮੁੰਦਰ ਚੋਂ। ਸਮੁੰਦਰ ਕੀ ਆ? ਸਮੁੰਦਰ ਹੈ। ਲੰਕਾ ਸਕੋਟ
ਸਮੁੰਦਰ ਸੀ ਖਾਈ।
ਸਮੁੰਦਰ ਸੀ ਖਾਈ ਸਰੀਰ ਹੈ, ਕੋਟ ਹਿਰਦਾ ਲੰਕਾ ਦਾ ਕੋਟ ਸਮੁੰਦਰ ਸੀ ਖਾਈ। ਤੇ ਰਾਵਣ ਘਰ, ਰਾਵਣ ਕੌਣ ਹੈ? ਰਾਵਣ ਮਨ ਖਬਰ ਨਾ ਪਾਈ, ਉਹਨੂੰ ਕੋਈ ਪਤਾ ਨਹੀਂ ਹੈ, ਰਾਵਣ ਨੂੰ ਕੋਈ ਪਤਾ ਨਹੀਂ ਹੈ। ਲੰਕਾ ਦੇ ਵਿੱਚ ਰਾਵਣ ਨੂੰ ਕੋਈ ਪਤਾ ਨਹੀਂ ਅਗਲੇ ਪੈਰ ਮੇਰਾ ਕਿੱਥੇ ਪੈ ਜਾਣ। ਇਹਨੂੰ ਗਿਆਨ ਨਹੀਂ ਹੈ ਨਾ, ਇਹਨੂੰ ਦਿੱਤੀ, ਇਹਨੂੰ ਆਪਣਾ ਭੇਦ ਨਹੀਂ ਦਿੱਤਾ ਉਹਨੇ, ਮੈਂ ਕੀ ਕਰਦਾ ਕੀ ਨਹੀਂ ਕਰਦਾ। ਅੰਦਾਜ਼ੇ ਦੇ ਤੀਰ ਚਲਾਉਂਦਾ ਹੈ, ਰਾਮ ਦਾ ਭੇਦ ਨਹੀਂ ਇਹਨੂੰ ਹੈ। ਉਸ ਰਾਵਣ ਦਾ ਨਹੀਂ ਸੀ ਇਹਨਾਂ ਕੁਝ, ਇਸ ਰਾਵਣ ਦੇ ਇਹਨਾਂ ਕੁਝ 1 ਲੱਖ ਪੂਤ 1.25 ਲੱਖ ਨਾਤੀ ਇਹਦਾ ਹੀ ਹੈ। ਉਹਦਾ ਕਿੱਥੇ 1 ਲੱਖ ਪੂਤ 1.25 ਲੱਖ ਨਾਤੀ ਸੀ? ਇਹਦੇ ਪੂਤ ਕੀ ਨੇ? ਔਗਣ, ਔਗਣ ਜਿਹੜੇ ਨੇ ਇੱਥੇ ਆ ਕੇ ਵਧਾਏ ਨੇ, ਸਭ ਇਹਦੇ ਪੂਤ ਨੇ।
ਵਿਕਾਰ ਜਿਹੜੇ ਔਗਣਾਂ ਤੋਂ ਪੈਦਾ ਹੋਏ ਨੇ, ਫਿਰ ਬਿਮਾਰੀਆਂ।
ਰਾਤੀ
ਰਾਤੀ ਨੇ ਰਿਸ਼ਤੇਦਾਰ ਨੇ ਤੇ ਰਾਵਣ ਕਰ ਦੀਆ ਨਾ ਬਾਤੀ, ਅੰਦਰ ਹਨੇਰਾ ਹੀ ਹੈ, ਦੀਆ ਬਾਤੀ ਹੈ ਨਹੀਂ, ਨਾ ਦੀਆ ਨਾ ਤਾਂ ਗਿਆਨ ਹੈ, ਨਾ ਕੋਈ ਗਿਆਨ ਦੀ ਗੱਲ ਹੈ।
ਨਾ ਬਾਤੀ ਹੈ।
ਅਜੋ ਗਿਆਨ ਦੀ ਉਹ ਗੱਲ ਵੀ ਨਹੀਂ ਪ੍ਰਗਟ ਹੋਈ। ਬਾਤੀ ਬਾਤ ਦਾ ਨਾਮ ਹੈ, ਗੱਲ ਦਾ ਨਾਮ ਹੈ। ਇੱਥੇ ਦੀਵਾ ਨਾਮ ਹੈ, ਨਾ ਗਿਆਨ ਹੈ, ਨਾ ਕੋਈ ਉਪਦੇਸ਼ ਕਰਨ ਵਾਲਾ, ਦੱਸਣ ਵਾਲਾ ਇਹਨੂੰ। ਅਜੋ ਦੱਸਣ ਵਾਲਾ ਵੀ ਕੋਈ ਨਹੀਂ। ਦੱਸਣ ਵਾਲਾ ਕਿਉਂ ਨਹੀਂ ਕੋਈ? ਇਹ ਆਪ Guru ਹੈ। ਇਹ ਕਹਿੰਦਾ ਤੂੰ ਮੇਰੀ ਸੁਣ, ਛੱਡ ਪਰੇ, ਤੇਰੀ ਸੁਣੀ ਹੋਈ ਹੈ। ਇਹ ਤਾਂ ਆਪ ਸੁਣਾਉਂਦਾ, ਆਪਣਾ ਗਿਆਨ ਲੋਕਾਂ ਨੂੰ ਦਿੰਦਾ।
ਉਹ ਮੇਰਾ ਹੋ ਗਿਆ ਨਾ।
ਆਹੋ, ਤੂੰ ਬਥੇਰਾ ਕੋ ਕਹਿੰਦਾ ਇੰਨਾ ਕਿ ਰਹਿਣਾ ਹੀ ਕਹਿਣ ਲੱਗ ਜਾਂਦਾ ਵੀ ਤੁਹਾਨੂੰ ਨਹੀਂ ਪਤਾ, ਮੇਰੀ ਸੁਣੋ ਤੁਸੀਂ ਗੱਲ, ਉਹ ਨਹੀਂ ਬੋਲਣ ਦਿੰਦਾ।
ਜੋ ਬਾਹਰ ਸੋ ਭੀਤਰ ਜਾਣਿਆ।
ਜੋ ਬਾਹਰ ਸੋ ਭੀਤਰ ਜਾਣੇ, ਜੋ ਜੋਤ ਬਾਹਰ ਸਰੀਰ 'ਚ ਕੰਮ ਕਰਦੀ ਸੀ ਔਰ ਜੋ ਅੰਦਰ ਸੀ, ਇੱਕੋ ਹੀ ਦੋਏ, ਕੋਈ ਫਰਕ ਨਹੀਂ ਦੋਹਾਂ ਦੇ ਵਿੱਚ। ਬਾਹਰ ਭੀਤਰ ਇੱਕੋ ਹੀ ਹੈ, ਦੋ ਹੈ ਹੀ ਨਹੀਂ। ਜੇ ਸੂਰਜ ਵੱਲ ਨੂੰ ਪਿੱਠ ਕਰੀਏ ਤਾਂ ਧੁੱਪ ਵੱਖਰੀ ਦੀਂਹਦੀ ਹੈ, ਜੇ ਸੂਰਜ ਵੱਲ ਨੂੰ ਮੂੰਹ ਕਰ ਲਈਏ ਧੁੱਪ ਔਰ ਸੂਰਜ ਦੋ ਹੈ ਹੀ ਨਹੀਂ, ਇੱਕੋ ਹੀ ਹੈ। ਕਿ ਸੂਰਜ ਤੋਂ ਹੀ ਤਾਂ ਪੈਦਾ ਹੋਈ ਹੈ ਧੁੱਪ। ਫਿਰ ਧੁੱਪ ਔਰ ਸੂਰਜ ਦੋ ਨਹੀਂ ਲੱਗਦੇ ਜੇ ਸੂਰਜ ਦਿਖ ਜਵੇ। ਜੇ ਸੂਰਜ ਨਹੀਂ ਦੀਂਹਦਾ, ਪਿੱਠ ਰੱਖੀਏ ਸੂਰਜ ਵੱਲ ਨੂੰ, ਫਿਰ ਧੁੱਪ ਦੀਂਹਦੀ ਹੈ, ਸੂਰਜ ਦੀਂਹਦਾ ਨਹੀਂ, ਫਿਰ ਦੋ ਨੇ। ਸੂਰਜ ਹੋਰ ਹੋਊ। ਅੰਨੇ ਵਾਸਤੇ ਚੀਜ਼ਾਂ ਦੋ ਨੇ, ਅੱਖਾਂ ਵਾਲੇ ਵਾਸਤੇ ਇੱਕ ਹੈ। ਅੰਨੇ ਨੂੰ ਧੁੱਪ ਚੁਭਦੀ ਹੈ, ਸੂਰਜ ਦੀਂਹਦਾ ਨਹੀਂ। ਧੁੱਪ ਤਾਂ ਉਹਨੂੰ ਮਹਿਸੂਸ ਹੁੰਦੀ ਹੈ, ਚੁਭਦੀ ਹੈ, ਰੋਸ਼ਨੀ ਨਹੀਂ ਉਹਨੂੰ ਦਿੰਦੀ, ਉਹਨੂੰ ਹੀਟ ਦਿੰਦੀ ਹੈ, ਉਹਦੀ ਹੀਟ ਚੁਭਦੀ ਹੈ।
ਮੈਂ ਕਰਿਆ।
ਅੰਦਰੋਂ ਛਾਵਾਂ ਚੋਂ ਬਾਹਰ ਲੈ ਜਾਈਏ ਧੁੱਪੇ, ਉਹਨੂੰ ਮਹਿਸੂਸ ਹੋਊ। ਦੀਂਹਦਾ ਕੁਛ ਨਹੀਂ, ਉਹਨੂੰ ਲਾਈਟ ਨਹੀਂ ਦੀਂਹਦੀ ਹੈ। ਜਾਂ ਅੰਦਰ ਸੀ ਉਹ ਜਾਂ ਬਾਹਰ, ਕਹਿੰਦਾ ਧੁੱਪੇ ਆ ਗਈ, ਕਿਹੜੀ ਹੈ ਧੁੱਪ? ਧੁੱਪ ਤਾਂ ਉਹਦੀ ਸੁਣੀ ਹੋਈ ਹੈ, ਉਹ ਮਹਿਸੂਸ ਹੁੰਦੀ ਹੈ ਉਹਨੂੰ। ਲੇਕਿਨ ਸੂਰਜ ਉਹਦੇ ਵਾਸਤੇ ਕੋਈ ਚੀਜ਼ ਨਹੀਂ, ਚਾਨਣ ਵੀ ਕੋਈ ਚੀਜ਼ ਨਹੀਂ ਉਹਦੇ ਵਾਸਤੇ। ਅੱਖਾਂ ਵਾਲੇ ਵਾਸਤੇ ਸੂਰਜ ਔਰ ਧੁੱਪ ਇੱਕੋ ਹੀ ਚੀਜ਼। ਸੂਰਜ ਹੈ ਤਾਂ ਧੁੱਪ ਹੈ। ਦੀਵਾ ਔਰ ਰੋਸ਼ਨੀ ਦੋ ਚੀਜ਼ਾਂ ਨਹੀਂ ਹੁੰਦੀਆਂ। ਦੀਵਾ ਰੋਸ਼ਨੀ ਇੱਕੋ ਹੀ ਚੀਜ਼ ਹੈ। ਦੀਵੇ ਤੋਂ ਪੈਦਾ ਹੁੰਦੀ ਹੈ, ਦੀਵੇ ਤੇ ਕਰਾਉਣਾ ਕੀ ਹੈ ਜੇ ਰੋਸ਼ਨੀ ਨਹੀਂ ਹੈ?
ਜੋ ਬਾਹਰ ਸੋ ਭੀਤਰ ਜਾਣਿਆ,
ਬਾਹਰ ਔਰ ਭੀਤਰ ਇੱਕੋ ਹੀ ਹੈ।
ਭਇਆ ਭੇਦ ਭੂਪਤੀ ਪਹਿਚਾਨਿਆ।
ਭਇਆ ਭੇਦ, ਬਸ ਦੋਹਾਂ ਦਾ ਭੇਦ ਹੋ ਗਿਆ। ਦੋਹਾਂ ਦਾ ਜਦ ਭੇਦ ਹੋ ਗਿਆ ਵੀ ਦੋਏ ਇੱਕੋ ਹੀ ਦਾਣੇ ਤੋਂ ਦੋ ਹੋਏ ਨੇ, ਦਾਲ ਹੈ। ਜਦ ਜੋੜ ਕੇ ਦੇਖ ਲਈ, ਸਾਬਤ ਸੂਰਤ ਹੋ ਗਿਆ, ਇੱਕ ਹੋ ਗਿਆ ਨਾ, ਫਿਰ ਭੂਪਤੀ ਪਹਿਚਾਣ ਲਿਆ। ਭੂਪਤੀ ਕੌਣ ਹੈ? ਹਿਰਦੇ ਦਾ ਜੋ ਮਾਲਕ ਹੈ ਨਾ, ਉਹ ਭੂਪਤੀ। ਭੂ ਭੂ ਭੂਖੰਡ ਨੂੰ ਕਹਿੰਦੇ ਨੇ। ਹਿਰਦੇ ਦਾ ਜੋ ਮਾਲਕ ਸੀ ਉਹ ਅੰਦਰ ਸੀ ਅਸਲ ਹਿਰਦੇ ਦੇ ਵਿੱਚ। ਜੋ ਬਾਹਰ ਚਲਿਆ ਗਿਆ ਸੀ, ਸਰੀਰ ਵਿੱਚ ਰਹਿੰਦਾ ਸੀ, ਉਹ ਭੂਪਤੀ ਦਾ ਹੀ ਅੰਗ ਹੈ। ਉਹ ਅੰਗ ਹੈ ਭੂਪਤੀ ਦਾ। ਧੁੱਪ ਸੂਰਜ ਦਾ ਅੰਗ ਹੈ, ਧੁੱਪ ਸੂਰਜ ਨਹੀਂ ਹੈ। ਧੁੱਪ ਸੂਰਜ ਨਹੀਂ, ਸੂਰਜ ਦਾ ਅੰਗ ਜ਼ਰੂਰ ਹੈ।
ਭੂਪਤੀ ਨਾਲ ਬਾਹਰਲੇ ਰਾਜੇ ਨੂੰ ਕਿਹਾ ਭੂਪਤ
ਆਹੋ ਬਾਹਰਲਾ ਰਾਜਾ ਭੂਪਤੀ, ਜਿੰਨਾ ਚਿਰ ਸਰੀਰ ਓਨਾ ਚਿਰ ਭੂਪਤੀ ਹੈ, ਜਿੰਨਾ ਚਿਰ ਸਰੀਰ ਹੈ ਭੂਪਤੀ ਇਹੀ ਹੈ।
ਇਹ ਭੂਪਤੀ ਦਾ ਅੰਗ ਹੈ।
ਹੈਂ, ਉਹ ਵੀ ਭੂਪਤੀ ਹੈ, ਉਹ ਬਾਹਰ ਜ਼ਮੀਨ ਵਾਲਾ ਭੂਪਤੀ ਹੈ, ਇਹ ਹਿਰਦੇ ਵਾਲਾ ਭੂਪਤੀ ਹੈ। ਅਸੀਂ ਹਿਰਦੇ ਨੂੰ ਭੂਪ ਕਹਿੰਦੇ ਹਾਂ, ਜਿਹੜਾ ਭੂਖੰਡ ਹੈ ਨਾ, ਭੂਖੰਡ, ਕਿਉਂਕਿ ਅਸੀਂ ਜੋ ਬੀਜਣਾ ਹਿਰਦੇ 'ਚ ਬੀਜਣਾ। ਸਰੀਰ ਜੇ ਆਤਮਾ ਵਾਸਤੇ ਜਿਹੜੀ ਖੇਤੀ ਕਰਨੀ ਹੈ ਹਿਰਦੇ 'ਚ ਹੋਣੀ ਹੈ, ਬਾਹਰ ਨਹੀਂ ਹੋਣੀ। ਬਾਹਰ ਸਰੀਰ ਵਾਸਤੇ ਭੂਮੀ, ਬਾਹਰ ਵਾਲੀ ਭੂਮੀ ਸਰੀਰ ਵਾਸਤੇ। ਇਹ ਜੋ ਸਰੀਰ ਪੈਦਾ ਹੋਇਆ ਉਹਦੇ 'ਚ ਮਨ ਪੈਦਾ ਹੋਇਆ, ਉੱਥੇ ਹੀ ਇਹਦਾ ਜਨਮ ਪਦਾਰਥ ਉਸ 'ਚ ਮਿਲਣਾ, ਨਾ ਬੀਜ ਕੇ ਉੱਥੇ ਪ੍ਰਗਟ ਹੋਣਾ ਇਹਨੇ।
ਕਬੀਰ ਧਰਤੀ ਸਾਧ ਗਈ ਜਿਹੜੀ।
ਹਾਂ, ਧਰਤੀ ਸਾਧ ਕੀ ਆ, ਕਬੀਰ ਧਰਤੀ ਸਾਧ ਕੀ ਉਹ ਹੈ, ਅਸਾਧ ਕੀ ਧਰਤੀ ਇਹ ਅਸਾਧ ਹੈ। ਰਾਜੇ ਬਾਹਰਲੇ ਤਾਂ ਭੂਪ ਤਾਂ ਅਸਾਧ ਨੇ। ਉਹ ਅਸਾਧ ਕੌਣ ਹੁੰਦਾ? ਸਾਧ ਤੋਂ ਵਿਰੋਧੀ। ਸਾਧ ਕੌਣ ਹੈ? ਸਾਧ ਭਾਣੇ 'ਚ ਚੱਲਣ ਵਾਲਾ ਹੈ, ਪਰਮੇਸ਼ਰ ਦੇ ਹੁਕਮ 'ਚ ਚੱਲਣ ਵਾਲਾ ਹੈ। ਰਾਜਾ ਜਿਹੜਾ ਭੂਪ ਦੇ ਬਾਹਰਲਾ ਆਪਣੇ ਹੁਕਮ 'ਚ ਸੰਸਾਰ ਨੂੰ ਚਲਾਉਣ ਵਾਲਾ, ਉਹ ਤਾਂ ਆਪਣੇ ਹੁਕਮ 'ਚ ਲੋਕਾਂ ਨੂੰ ਚਲਾਉਣ ਵਾਲਾ। ਉਹ ਉਸ ਪਰਮੇਸ਼ਰ ਦਾ ਸ਼ਰੀਕ ਹੈ, ਆਪਣੇ ਹੁਕਮ ਦੇ ਵਿੱਚ ਚਲਾਉਂਦਾ, ਕਿਸੇ ਦੇ ਹੁਕਮ ਚੱਲਣਾ ਨਹੀਂ ਚਾਹੁੰਦਾ। ਉਹ ਆਪਣੇ ਹੁਕਮ ਦੇ ਵਿੱਚ ਚਲਾਉਂਦਾ। ਜਿਹੜਾ ਆਪਣੇ ਹੁਕਮ ਦੇ ਵਿੱਚ ਚਲਾਉਂਦਾ ਉਹ ਸਾਖਤ ਹੈ। ਜਿਹੜਾ ਹੁਕਮ ਦੇ ਵਿੱਚ ਚੱਲਦਾ ਔਰ ਹੁਕਮ ਦੇ ਵਿੱਚ ਚੱਲਣ ਦੀ ਉਹ ਉਪਦੇਸ਼ ਦਿੰਦਾ, ਚੱਲਣ ਨੂੰ ਇਹ ਕਹਿੰਦਾ ਸਾਰਿਆਂ ਨੂੰ ਵੀ ਪਰਮੇਸ਼ਰ ਦੇ ਭਾਣੇ 'ਚ ਚੱਲੋ, ਮੈਂ ਵੀ ਭਾਣੇ ਚੱਲਦਾ, ਉਹ ਸੰਤ ਹੈ, ਉਹੀ ਸਾਧ ਹੈ, ਉਹੀ ਗੁਰਮੁਖ ਹੈ, ਉਹੀ ਗੁਰਸਿੱਖ ਹੈ।
ਤੇ ਉਹੀ ਭਗਤ ਹੈ। ਇਹ ਸਾਰੇ ਲਫ਼ਜ਼ ਉਹਦੇ ਵਾਸਤੇ ਨੇ। ਭਗਤ ਕਹਿ ਲੋ, ਸੰਤ ਕਹਿ ਲੋ, ਸਾਧ ਕਹਿ ਲੋ, ਸਤਿਗੁਰ ਕਹਿ ਲੋ, ਗੁਰਮੁਖ ਕਹਿ ਲੋ, Guru ਨਹੀਂ ਕਹਿ ਸਕਦੇ, Guru ਨਹੀਂ ਕਹਿ ਸਕਦੇ।
ਸਤਿਗੁਰ ਕਹਿ ਲਓ।
Guru ਦੇ ਭਾਣੇ ਚੱਲਣਾ, Guru ਤੋਂ ਵੱਡਾ ਕੋਈ ਨਹੀਂ ਹੈ। ਸੰਸਾਰ ਦੇ ਵਿੱਚ ਸਤਿਗੁਰ ਤੋਂ ਵੱਡਾ ਵੀ ਕੋਈ ਨਹੀਂ ਹੈ, ਸੰਸਾਰ ਦੇ ਵਿੱਚ ਭਗਤ ਤੋਂ ਵੱਡਾ ਵੀ ਕੋਈ ਨਹੀਂ ਹੈ। ਪਰ ਸੰਸਾਰ ਦੀ ਗੱਲ, ਸੰਸਾਰ ਦੀ ਤਾਂ ਗੱਲ ਹੈ, ਸੱਚਖੰਡ ਦੇ ਵਿੱਚ ਉੱਥੇ ਵੱਡਾ ਛੋਟਾ ਕੋਈ ਹੁੰਦਾ ਹੀ ਨਹੀਂ। Guru ਕੀ ਹੈ ਫਿਰ? Guru ਸਮੁੱਚਿਆਂ ਦੀ ਜਿਹੜੀ ਰਾਏ ਹੈ ਉਹ Guru ਹੈ। ਸਮੁੱਚਿਆਂ ਦੀ ਸਾਰਿਆਂ ਦੀ ਸ਼ਕਤੀ ਜਿਹੜੀ ਹੈ, ਇੱਕ ਧਾਗਾ ਲੈ ਲਈਏ ਆਪਾਂ, ਧਾਗੇ ਇਕੱਠੇ ਕਰਕੇ ਉਹਦਾ ਰੱਸਾ ਵੱਟ ਲਈਏ, ਬਹੁਤ ਮੋਟਾ, ਕਿੰਨਾ ਵਜਨ ਚੱਕ ਲੂ ਉਹ ਧਾਗਾ? ਚੱਕ ਲੂ ਕੱਲਾ? ਸਾਰਿਆਂ ਦੀ ਸ਼ਕਤੀ ਹੋਰ ਗੱਲ ਹੈ, Guru ਹੈ ਉਹ, ਕੱਲੇ ਦੀ ਸ਼ਕਤੀ ਕੱਲਾ ਉਹ ਨਹੀਂ ਹੁੰਦਾ। ਜੇ ਇੱਕ ਧਾਗੇ ਦੀ ਸ਼ਕਤੀ ਔਰ ਇੱਕ ਰੱਸੇ ਦੀ ਸ਼ਕਤੀ, ਦੋਹਾਂ ਦੇ ਵਿੱਚ ਫਰਕ ਹੈ। Guru ਤਾਂ ਸਮੁੱਚੇ ਸਾਰਿਆਂ ਦੀ ਸ਼ਕਤੀ ਹੈ ਇਕੱਠੀ ਹੋਈ ਹੋਈ ਇੱਕ ਜਗ੍ਹਾ। ਇੱਕ ਬੂੰਦ ਹੈ, ਇੱਕ ਸਮੁੰਦਰ ਹੈ। ਬੂੰਦ ਦਾ ਸਮੁੰਦਰ ਦਾ ਕੀ ਮੇਲ? ਬੂੰਦ ਕੁਛ ਨਹੀਂ ਹੈ ਆਪਣੇ ਆਪ 'ਚ, ਬਸ ਬੂੰਦ ਬਰਾਬਰ ਹੀ ਹੈ। ਜੇ ਦੇਖੀਏ ਸੱਚਖੰਡ ਨੂੰ ਤਾਂ ਇਹ ਬੂੰਦ ਹੈ, ਜੇ ਇੱਥੇ ਦੇਖੀਏ ਤਾਂ ਇਹ ਸਾਬਤ ਹੈ, ਉਹ ਅੱਧੇ ਅੱਧੇ ਨੇ।
ਸੰਸਾਰ ਨੂੰ ਦੇਖੀਏ।
ਸਾਬਤ ਇੱਕ ਦਾਣਾ ਹੈ, ਇੱਕ ਦਾਲ ਹੈ। ਦਾਲ ਨਾਲੋਂ ਦਾਣਾ ਹੀ ਵੱਡਾ ਹੈ, ਸਾਬਤ ਹੀ ਵੱਡਾ। ਕਿ ਉਹਨੇ ਜੰਮੇ, ਉਹਨੇ ਦਾਲ ਨੇ ਜੰਮਣਾ ਕਿਸੇ ਨੇ ਨਹੀਂ, ਉਹਨੇ ਕਿੰਨੇ ਪੈਦਾ ਕਰ ਦੇਣੇ ਨੇ ਹੋਰ। ਜੇ ਬੋਹੜ ਦੇਖੀਏ ਫਿਰ ਦਾਣਾ ਇੱਕ ਛੋਟਾ ਹੈ। ਜੇ ਤਾਂ ਬੋਹੜ ਦੇਖੀਏ ਫਿਰ ਤਾਂ ਕੱਲਾ ਦਾਣਾ ਛੋਟਾ ਹੈ। ਜੇ ਦਾਲ ਦੇਖੀਏ ਫਿਰ ਸਾਬਤ ਦਾਣਾ ਹੀ ਵੱਡਾ। ਇਹ ਡਿਫਰੈਂਸ ਜਿੰਨਾ ਚਿਰ ਸਮਝ ਨਹੀਂ ਆਉਂਦਾ, ਓਨਾ ਚਿਰ Nanak ਨੂੰ Guru ਕਹਿਣ ਤੇ ਨਹੀਂ ਹਟਦੇ। ਇਹ ਨਹੀਂ ਹਟਦੇ। ਇਹਨਾਂ ਨੂੰ ਸਮਝ ਨਹੀਂ ਆ ਵੀ ਸੱਚਖੰਡ ਹੁੰਦਾ ਕੀ ਹੈ ਔਰ ਉੱਥੇ ਕੀ ਹੁੰਦਾ। ਇਹ ਤੋਂ ਗਾਂਹ ਨਾਲੇ ਇਹਨਾਂ ਨੇ ਲੈਣਾ ਵੀ ਕੀ ਹੈ। ਜਿੰਨਾ ਚਿਰ ਮਾਇਆ ਦਾ ਮੋਹ ਅੰਦਰੋਂ ਜਾਂਦਾ ਨਹੀਂ, ਜਾਂ ਜਿੰਨਾ ਚਿਰ ਸਾਨੂੰ ਨਾਮ ਦੀ ਭੁੱਖ ਹੀ ਨਹੀਂ, ਜਿੰਨਾ ਚਿਰ ਭਾਣੇ 'ਚ ਚੱਲਣ ਦੀ ਇੱਛਾ ਹੀ ਨਹੀਂ, ਓਨਾ ਚਿਰ Gurbani ਦੀ ਸਮਝ ਆ ਜਾਵੇ। ਸਮਝ ਆਉਣ ਦੀ ਸਾਨੂੰ ਲੋੜ ਵੀ ਨਹੀਂ। ਸਮਝ ਵਾਸਤੇ ਤਾਂ ਅਸੀਂ Sikhi ਧਾਰਨ ਨਹੀਂ ਕੀਤੀ, ਕੋਈ ਗੁਰਦੁਆਰੇ ਜਾਂਦਾ ਹੀ ਨਹੀਂ। ਗੁਰਦੁਆਰੇ ਜਾਣ ਦੇ ਤਾਂ ਇਹਨਾਂ ਦੇ ਕਾਰਨ ਹੋਰ ਨੇ, ਕਿਸੇ ਦਾ ਕੋਈ ਕੰਮ ਅੜਿਆ ਹੋਇਆ, ਕਿਸੇ ਦਾ ਕੋਈ ਅੜਿਆ ਹੋਇਆ। ਅਜੇ ਤਾਂ ਸੰਸਾਰੀ ਕੰਮਾਂ ਵਾਸਤੇ ਜਾਂਦੇ ਆ ਗੁਰਦੁਆਰੇ, ਧਰਮ ਧਾਰਨ ਕੀਤੇ ਨੇ ਲੋਕਾਂ ਨੇ। ਜੋ Gurbani ਦੇ ਵਿੱਚ ਟੀਚਾ ਦੱਸਿਆ ਉਹ ਤਾਂ ਸਾਡਾ ਟੀਚਾ ਹੀ ਨਹੀਂ, ਟਾਰਗੇਟ ਹੀ ਨਹੀਂ ਹੈ। ਸੰਸਾਰ ਦੇ ਵਿੱਚੋਂ ਮੁਕਤੀ ਦਾ ਟਾਰਗੇਟ ਤਾਂ ਕਿਸੇ ਦਾ ਹੈ ਹੀ ਨਹੀਂ। ਜਿਹਦਾ ਟਾਰਗੇਟ ਮੁਕਤੀ ਦਾ ਉਹ ਬਿਰਲੇ ਬਿਰਲੇ ਹੈਗੇ ਨੇ। ਉਹ ਸੰਸਾਰ ਦੇ ਨਾਲ ਗੱਲ ਵੀ ਕੀ ਕਰਨ, ਉਹ ਉਹਨਾਂ ਨਾਲ ਗੱਲ ਕਰਦੇ ਨੇ ਜਿਨ੍ਹਾਂ ਦਾ ਉਹ ਜਿਹਾ ਟਾਰਗੇਟ ਹੁੰਦਾ ਹੈ। ਉਹ ਆਪਸ ਵਿੱਚ ਹੀ ਗੱਲ ਕਰਦੇ ਨੇ, ਇਹਨਾਂ ਨਾਲ ਕੀ ਗੱਲ ਕਰਨੀ ਉਹਨਾਂ ਨੇ। ਉਹ ਟਾਰਗੇਟ ਵਾਲੇ ਵੱਖਰੇ ਹੁੰਦੇ ਨੇ, ਅਲੱਗ-ਅਲੱਗ, ਬਹੁਤ ਥੋੜੇ ਥੋੜੇ ਬੰਦੇ ਹੁੰਦੇ ਨੇ, ਹਰ ਵਕਤ ਰਹਿੰਦੇ ਨੇ, ਹੈਨ ਬਿਰਲੇ ਨਾ ਹੀ ਘਣੇ। ਜੇ ਉਹ ਨਾ ਹੋਣ ਤਾਂ ਦੁਬਾਰਾ ਇਹ Sikhi ਪੈਦਾ ਨਹੀਂ ਹੋ ਸਕਦੀ। ਜੇ ਉਹ ਨਾ ਹੋਣ ਦੁਬਾਰਾ ਕਿਵੇਂ ਪੈਦਾ ਹੋਵੇ? ਜਿੰਨੇ ਮਰਜ਼ੀ ਕਾਲ ਪੈ ਚੁੱਕੇ ਨੇ ਸੰਸਾਰ 'ਚ, ਬਹੁਤ ਬੰਦੇ ਕਾਲਾਂ 'ਚ ਮਰ ਜਾਂਦੇ ਹੁੰਦੇ ਨੇ ਅੰਨ ਦੇ ਤੋੜੇ ਤੋਂ, ਪਰ ਬੀਜ ਫਿਰ ਵੀ ਬਚ ਜਾਂਦਾ ਹੁੰਦਾ। ਜੇ ਬੀਜ ਨਾ ਬਚਦਾ ਅੱਜ ਕਿੱਥੋਂ ਮਿਲਦਾ? ਬੀਜ ਫਿਰ ਵੀ ਬਚ ਜਾਂਦਾ। ਉਹ ਬੀਜ ਹੀ ਹੈ ਜਿਹੜਾ ਹੁਣ ਜੰਮਿਆ ਸਾਡੇ ਕੋਲ, ਕਣਕ ਖਾਂਦੇ ਆ। ਬਹੁਤ ਮਰ ਗਏ, ਲੱਖਾਂ ਆਦਮੀ ਮਰ ਜਾਂਦੇ ਨੇ ਕਾਲ 'ਚ। ਸੱਚ ਦੇ ਕਾਲ 'ਚ ਲੱਖਾਂ ਹੀ ਮਰਦੇ ਨੇ ਰੋਜ਼, ਸੱਚ ਫਿਰ ਵੀ ਰਹਿ ਜਾਂਦਾ ਬੀਜ ਰੂਪ 'ਚ, ਫਿਰ ਪ੍ਰਗਟ ਹੋ ਜਾਂਦਾ, ਫਿਰ ਪ੍ਰਗਟ ਹੋ ਜਾਂਦਾ, ਬੀਜ ਰੂਪ 'ਚ ਬਚਿਆ ਰਹਿੰਦਾ। ਸੱਚ ਕਾਲ ਕੂੜ ਵਰਤਿਆ, ਕਲ ਕਾਲਕ ਬੈਤਾਲ।
ਵੀ ਉਹ ਵੀ।
ਪਰ ਜਿਹਨਾਂ ਕੋਲ ਬੀਜ ਸੀਗਾ ਉਹਨਾਂ ਨੇ ਬੀਜਿਆ ਨਾ, ਜਿਨ੍ਹਾਂ ਨੇ ਬਚਾ ਲਿਆ ਸੀ ਬੀਜ, ਜਿਨ੍ਹਾਂ ਨੇ ਬੀਜੋ ਬੀਜਿਆ ਸੀ ਪਤ ਲੈ ਗਏ, ਉਹ ਬਾਤ ਬਚਾ ਗਏ। ਅਬ ਕਿਉਂਕਿ ਦਾਲ ਵਾਲਿਆਂ ਦੇ ਕਿੱਥੋਂ ਉਗਾਉਂਦੀ, ਦਾਲ ਵਾਲਿਆਂ ਦੀ ਕਿਵੇਂ ਉਗਣੀ ਸੀ? ਤੇ ਦਾਲ ਸਮਝ ਲੱਗੀ ਵੀ ਉਹ ਬੀਜ ਪਤ ਲੈ ਗਏ, ਬੀਜ ਰੂਪ ਬਚਿਆ ਹੋਇਆ ਹੁੰਦਾ। ਉਹ ਬਿਰਲੇ ਬਿਰਲੇ ਨੇ ਬੀਜ ਬਚਿਆ ਹੁੰਦਾ। ਉਹ ਕਹਿੰਦੇ ਨੇ ਬੀਜ ਬਚਾ ਲਓ ਤਾਂ ਕਿ ਇਹ ਨਾ ਹੋਵੇ ਵੀ ਜਿਹੜੇ ਬਚੇ ਹੋਏ ਨੇ ਇਹ ਵੀ ਗਾਹਾਂ ਨੂੰ ਮਰ ਜਾਣ। ਬੀਜ ਬਚਾਇਆ ਜਾਂਦਾ, ਜੇ ਨਾ ਬਚਾਉਂਦੇ ਪਿੱਛੇ ਤਾਂ ਹੁਣ ਕਿੱਥੋਂ ਖਾਂਦੇ ਅਸੀਂ?